ਸਰਕਾਰੀ ਐਮਆਰ ਕਾਲਜ ਦੇ ਬਾਹਰ ਵਿਦਿਆਰਥੀਆਂ ਵੱਲੋਂ ਕੇਂਦਰ ਸਰਕਾਰ ਅਤੇ ਯੂਨੀਵਰਸਿਟੀ ਗ੍ਰਾਂਟ ਕਮਿਸ਼ਨ ਦੁਆਰਾ ਭੇਜਿਆ ਗਿਆ ਖਰੜਾ ਸਾੜਿਆ ਅਤੇ ਮੁਰਦਾਬਾਦ ਦੇ ਨਾਅਰੇ ਲਾਏ ਅਤੇ ਕਿਹਾ ਗਿਆ ਕਿ ਨਵੀਂ ਸਿੱਖਿਆ ਨੀਤੀ ਰੱਦ ਕੀਤੀ ਜਾਵੇ ਤਾਂ ਜੋ ਵਿਦਿਆਰਥੀਆਂ ਦਾ ਭਲਾ ਹੋ ਸਕੇ। ਉਹਨਾਂ ਕਿਹਾ ਕਿ ਕੇਂਦਰ ਸਰਕਾਰ ਸਿੱਖਿਆ ਨੀਤੀ ਲਾਗੂ ਕਰਕੇ ਉਦਯੋਗਪਤੀਆਂ ਦੇ ਹੱਥਾਂ ਵਿੱਚ ਦੇਣਾ ਚਾਹੁੰਦੀ ਹੈ ਤਾਂ ਜੋ ਸਰਕਾਰੀ ਕਾਲਜ ਬੰਦ ਹੋ ਜਾਣ ਅਤੇ ਵਿਦਿਆਰਥੀ ਜੋ ਪੜ੍ਹਨ ਲਿਖਣ ਵਿੱਚ ਪੂਰੀ ਤਰ੍ਹਾਂ ਅਸਮਰੱਥ ਹਨ, ਵਿੱਤੀਆ ਜੋ ਉਹਨਾਂ ਨੂੰ ਸਰਕਾਰੀ ਕਾਲਜ ਮਦਦ ਮਿਲਦੀ ਹੈ ਉਹ ਖਤਮ ਹੋ ਜਾਵੇ ਅਤੇ ਪ੍ਰਾਈਵੇਟੇਸ਼ਨ ਪੂਰੀ ਤਰ੍ਹਾਂ ਲਾਗੂ ਹੋ ਜਾਵੇ, ਠੇਕਾ ਸਿਸਟਮ ਲਾਗੂ ਹੋ ਜਾਵੇ, ਇਸ ਦਾ ਉਹ ਵਿਰੋਧ ਕਰਦੇ ਹਨ। ਉਹਨਾਂ ਵੱਲੋਂ ਸਰਕਾਰ ਦੁਆਰਾ ਜਾਰੀ ਕੀਤੀ ਗਈਆਂ ਪ- ਪ੍ਰਤੀਆਂ ਸਾੜੀਆਂ ਗਈਆਂ ਅਤੇ ਰੋਸ ਪ੍ਰਦਰਸ਼ਨ ਕੀਤਾ ਗਿਆ ਅਤੇ ਬੋਲਦੇ ਹੋਏ ਕਿਹਾ ਗਿਆ ਕਿ ਸੰਘਰਸ਼ ਇਸੇ ਤਰ੍ਹਾਂ ਜਾਰੀ ਰਹੇਗਾ। ਹੋਰ ਉੱਥੇ ਕੀ ਕੁਝ ਹੋਇਆ, ਸਭ ਕੁਝ ਜਾਣਨ ਲਈ ਬਣੇ ਰਹੋ।
ਪੜ੍ਹ ਜਾਣਗੇ, ਸਾਡਾ ਵੀ ਨਾਲ ਹੋ ਜੂ ਗੁਜ਼ਾਰਾ। ਇਸੇ ਕਰਕੇ ਕਹਿੰਦੇ ਆ, ਜੇ ਸਾਡੇ ਸਾਥੀ ਮੈਸੇਜ ਲਾਉਣ ਜਾਂਦੇ ਆ, ਤੁਸੀਂ ਇੱਕ ਮੈਸੇਜ ਤੇ ਆਇਆ ਕਰੋ ਤੇ ਖੜਨ ਦੀ ਲੋੜ ਹੈ ਸਾਨੂੰ ਅੱਜ। ਜਿਵੇਂ ਉਹ ਟਾਈਮ ਉਹਨਾਂ ਨੇ ਕਾਨੂੰਨ ਰੱਦ ਕਰਾਏ ਨਾ, ਅੱਜ ਸਾਨੂੰ ਲੋੜ ਹੈ ਇਹ ਨਿਯਮ ਰੱਦ ਕਰਾਉਣ ਦੀ। ਸਾਡੀ ਐਜੂਕੇਸ਼ਨ ਲਗਾਤਾਰ ਜਿਹੜੀ ਹੈ ਨਾ ਖਤਮ ਹੁੰਦੀ ਜਾ ਰਹੀ ਹੈ। ਸਾਨੂੰ ਇਹ ਸਮਝਣ ਦੀ ਲੋੜ ਆ ਵੀ ਐਜੂਕੇਸ਼ਨ ਬਿਨਾਂ ਕੁਛ ਨਹੀਂ। ਸਰਕਾਰ ਤਾਂ ਚਾਹੁੰਦੀ ਹੈ ਯਾਰ ਇਹ ਬੰਦੇ ਨਾ ਆਪਦੇ ਹੱਕ ਮੰਗਣ, ਉਹ ਤਾਂ ਅਨਪੜ੍ਹ ਹੀ ਰੱਖਣਾ ਚਾਹੁੰਦੀ ਹੈ ਵੀ ਜੇ ਇਹ ਬੰਦੇ ਪੜ੍ਹ ਲਿਖ ਜਾਂਦੇ ਆ ਤੇ ਇਹਨਾਂ ਨੇ ਆਪਦੇ ਹੱਕ ਮੰਗਣੇ ਆ ਵੀ ਬਈ ਸਾਡੇ ਹੱਕ ਬਣਦੇ ਆ ਤੇ ਦਿਓ। ਤੁਸੀਂ ਇੱਕ ਉਦਾਹਰਨ ਵੇਖ ਲਓ, ਕਾਲਜ 'ਚ ਗਿਆਰਾਂ ਅਠਵੰਜਾ ਦੀ ਭਰਤੀ ਹੋਈ ਹੈ। ਗਿਆਰਾਂ ਅਠਵੰਜਾ ਦੇ ਪ੍ਰੋਫੈਸਰਾਂ ਨੂੰ ਅੱਜ ਜਾ ਕੇ ਪੁੱਛ ਲਓ ਤੁਸੀਂ ਕਿੰਨੇ ਦਿਨ ਧਰਨੇ ਤੇ ਬੈਠੇ ਰਹੇ ਹੋ। ਉਹ ਬੰਦੇ ਧਰਨਿਆਂ ਤੋਂ ਨਿਕਲ ਕੇ ਆਏ ਆ ਤੇ ਉਹ ਬੰਦੇ ਉਹ ਕਹਿੰਦੇ ਵੀ ਆ ਵੀ ਅਸੀਂ ਸੰਘਰਸ਼ ਚੋਂ ਨਿਕਲ ਕੇ ਆਏ ਆ। ਜੇ ਕੈਸਟ ਗਿਲਟੀ ਆ ਜੋ ਵੀ ਧਰਨੇ ਲਾਉਂਦੀ ਹੈ, ਧਰਨਿਆਂ ਬਿਨਾਂ ਇੱਥੇ ਕੁਛ ਨਹੀਂ ਹੈਗਾ ਤੇ ਆਪਾਂ ਨੂੰ ਵੀ ਇਹਦੇ ਪਿੱਛੇ ਲੜਨਾ ਪੈਣਾ ਜੇ ਅਸੀਂ ਆਪਦੀ ਐਜੂਕੇਸ਼ਨ ਬਚਾਉਣੀ ਹੈ, ਜੇ ਅਸੀਂ ਆਪਦੇ ਹੱਕ ਲੈਣੇ ਤਾਂ। ਆਉਣ ਵਾਲੇ ਸਮੇਂ 'ਚ ਨੌਕਰੀਆਂ ਨਹੀਂ ਮਿਲਣੀਆਂ ਜਿਹੜੇ ਹਿਸਾਬ ਨਾਲ ਧਰਨੇ ਲੱਗੇ ਹੋਏ। ਸਾਡੇ ਬਹੁਤੇ ਭੈਣ ਭਰਾ ਤਾਂ ਧਰਨੇ 'ਤੇ ਬੈਠੇ, ਉਨਾਹਠ ਚੁਰਾਨਵੇਂ ਲਾ ਤੇਈ ਚੌਂਹਠ ਵੇਖ ਲਓ, ਸਾਰੀ ਇਹ ਪੈਂਡਿੰਗ ਪਈ ਹੈ। ਆ ਸਾਨੂੰ ਨੌਕਰੀਆਂ ਦੀ ਉਮੀਦ ਹੋਈ, ਜੇ ਅਸੀਂ ਪੜਾਂਗੇ ਯਾਰ ਫੇਰ ਹੀ ਨੌਕਰੀ ਲਵਾਂਗੇ ਨਾ। ਇਸ ਕਰਕੇ ਸਾਨੂੰ ਅੱਜ ਲੋੜ ਹੈ ਵੀ ਖੜੇ ਹੋਣ ਦੀ। ਸਾਨੂੰ ਲੋੜ ਹੈ ਅੱਜ ਜਿਹੜੀ ਐਜੂਕੇਸ਼ਨ ਦੇ ਮਾਮਲੇ 'ਚ ਬੋਲਣ ਦੀ, ਕਿਉਂਕਿ ਅਸੀਂ ਵਿਦਿਆਰਥੀ ਆ ਯਾਰ, ਸਾਡੇ ਨਾਲ ਵੱਧ ਕੌਣ ਇੱਥੇ ਬੋਲ ਸਕਦਾ? ਸਾਨੂੰ ਲੋੜ ਹੈ ਅੱਜ ਤੇ ਇਸੇ ਕਰਕੇ ਆਪਾਂ ਅੱਜ ਇਕੱਠੇ ਹੋਏ ਆ ਤੇ ਅਗਲੀ ਕਾਰਵਾਈ।
ਯੂਨੀਵਰਸਿਟੀ ਵੱਲੋਂ ਭੇਜੇ ਗਏ ਖਰੜੇ ਦੀਆਂ ਕਾਪੀਆਂ ਐਮਆਰ ਸਰਕਾਰੀ ਕਾਲਜ ਦੇ ਬਾਹਰ ਵਿਦਿਆਰਥੀਆਂ ਵੱਲੋਂ ਸਾੜੀਆਂ ਗਈਆਂ ਅਤੇ ਕਿਹਾ ਗਿਆ ਕਿ ਨਵੀਂ ਸਿੱਖਿਆ ਨੀਤੀ ਜੋ ਲਾਗੂ ਕੀਤੀ ਜਾ ਰਹੀ ਹੈ, ਉਹ ਉਦਯੋਗਪਤੀਆਂ ਦੇ ਹੱਥ ਵਿੱਚ ਕੇਂਦਰ ਸਰਕਾਰ ਦੁਆਰਾ ਸਿੱਖਿਆ ਨੂੰ ਦੇਣ ਦੀ ਤਿਆਰੀ ਕੀਤੀ ਜਾ ਰਹੀ ਹੈ, ਇਸ ਦਾ ਉਹ ਵਿਰੋਧ ਕਰਦੇ ਹਨ ਅਤੇ ਕਰਦੇ ਰਹਿਣਗੇ। ਉਹਨਾਂ ਕਿਹਾ ਕਿ ਜਦ ਤੱਕ ਇਹ ਸਿੱਖਿਆ ਨੀਤੀ ਪੂਰੀ ਤਰ੍ਹਾਂ ਰੱਦ ਨਹੀਂ ਹੁੰਦੀ, ਸੰਘਰਸ਼ ਨੂੰ ਜਿਸ ਪੱਧਰ ਤੱਕ ਲਿਜਾਣਾ ਪਿਆ ਲੈ ਕੇ ਜਾਇਆ ਜਾਏਗਾ ਅਤੇ ਇਸ ਦੀ ਜ਼ਿੰਮੇਵਾਰੀ ਸਰਕਾਰ ਦੀ ਹੋਵੇਗੀ। ਇੱਥੇ ਬੋਲਦੇ ਵਿਦਿਆਰਥੀਆਂ ਵੱਲੋਂ ਹੋਰ ਕੀ ਕੁਝ ਕਿਹਾ ਗਿਆ ਤੇ ਕੀ ਕੀਤਾ ਗਿਆ, ਇਹ ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਅਤੇ ਸਾਡੀ ਪੂਰੀ ਕਵਰੇਜ ਵੇਖੋ।
ਕੇਂਦਰ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਸਿੱਖਿਆ ਦਾ ਨਿੱਜੀਕਰਨ ਕਰਨਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਸਿੱਖਿਆ ਦਾ ਨਿੱਜੀਕਰਨ ਕਰਨਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਪ੍ਰਾਈਵੇਟੇਸ਼ਨ ਮੁਰਦਾਬਾਦ।
ਕਿਸ ਗੱਲ ਨੂੰ ਲੈ ਕੇ ਐਮਆਰ ਕਾਲਜ ਬਾਹਰ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ?
ਇਹ ਸਰ ਜਿਹੜਾ ਯੂਜੀਸੀ ਦੁਆਰਾ, ਯੂਜੀਸੀ ਮਤਲਬ ਯੂਨੀਵਰਸਿਟੀ ਗ੍ਰਾਂਟ ਕਮਿਸ਼ਨ ਦੁਆਰਾ ਜੋ ਇੱਕ ਜਿਹੜਾ ਖਰੜਾ ਆ ਉਹ ਤਿਆਰ ਕੀਤਾ ਗਿਆ ਐਜੂਕੇਸ਼ਨ ਨੂੰ ਲੈ ਕੇ, ਜਿਹਦੇ ਵਿੱਚ ਉਹਨਾਂ ਨੇ ਤੁਸੀਂ ਦੇਖੋ, ਯੂਜੀਸੀ ਜਿਹੜਾ ਗ੍ਰਾਂਟ ਕਮਿਸ਼ਨ ਉੱਨੀ ਸੌ ਛਪੰਜਾ ਦੇ ਵਿੱਚ ਬਣਦਾ, ਐਕਟ ਬਣਦਾ, ਉਹਦੇ 'ਚ ਉਹਦੇ ਨਿਯਮਾਂ ਦੇ ਵਿੱਚ ਕਿਤੇ ਵੀ ਇਹ ਨਹੀਂ ਲਿਖਿਆ ਹੋਇਆ ਵੀ ਕੋਈ ਵਾਈਸ ਚਾਂਸਲਰ ਜਿਹੜਾ ਯੂਨੀਵਰਸਿਟੀ ਦਾ ਉਹ ਉਦਯੋਗਪਤੀ ਹੋ ਸਕਦਾ, ਉਹ ਕੋਈ ਨੌਕਰਸ਼ਾਹੀ ਅਫਸਰ ਹੋ ਸਕਦਾ। ਬਾਕੀ ਜਿਹੜਾ ਹੁਣ ਖਰੜਾ ਇਹ ਤਿਆਰ ਲੈ- ਕਰਕੇ ਲਿਆਏ ਆ, ਇਹਦੇ ਵਿੱਚ ਸਾਫ਼ ਤੌਰ ਤੇ ਇਹ ਲਿਖਿਆ ਹੋਇਆ ਵੀ ਕੋਈ ਉਦਯੋਗਪਤੀ ਜਾਂ ਕੋਈ ਨੌਕਰਸ਼ਾਹੀ ਜਿਹੜਾ ਅਫਸਰ ਆ, ਉਹ ਜਿਹੜਾ ਵਾਈਸ ਚਾਂਸਲਰ ਜਿਹੜਾ ਯੂਨੀਵਰਸਿਟੀਆਂ ਦਾ ਹੋ ਸਕਦਾ। ਅਸੀਂ ਨਿਯਮਾਂ ਦੇ ਵਿੱਚ ਇਹਦੇ ਯੂਜੀਸੀ ਦੇ ਨਿਯਮ ਇਹ ਕਹਿੰਦੇ ਹੈਗੇ ਆ ਵੀ ਕੋਈ ਸਿੱਖਿਆ ਸਿੱਖਿਆ ਸ਼ਾਸਤਰ ਜਿਹੜਾ ਉਹ ਜਿਹੜਾ ਯੂਜੀ ਜਿਹੜਾ ਵਾਈਸ ਚਾਂਸਲਰ ਹੋ ਸਕਦਾ ਹੈ, ਨਾ ਕਿ ਕੋਈ ਉਦਯੋਗਪਤੀ ਦਾ। ਤੁਸੀਂ ਦੇਖੋ, ਇਹ ਇਹ ਉਦਯੋਗਪਤੀ ਵਾਈਸ ਚਾਂਸਲਰ ਲਾਉਣ ਦਾ ਸਿੱਧੇ ਤੌਰ ਤੇ ਰੂਪ ਉਹ ਬਣਦਾ ਹੈਗਾ ਵੀ ਪ੍ਰਾਈਵੇਟਾਈਜੇਸ਼ਨ ਵਾਲੇ ਪਾਸੇ ਜਿਹੜਾ ਐਜੂਕੇਸ਼ਨ ਕਰਨ ਵਾਲੇ ਪਾਸੇ ਜਿਹੜਾ ਉਹ ਕੀਤਾ ਜਾ ਰਿਹਾ ਹੈਗਾ। ਅਸੀਂ ਸਮਝਦੇ ਹੈਗੇ ਵੀ ਜਿਸ ਤਰ੍ਹਾਂ ਐਜੂਕੇਸ਼ਨ ਨੂੰ ਪ੍ਰਾਈਵੇਟ ਕੀਤਾ ਜਾ ਰਿਹਾ ਹੈਗਾ, ਵੱਡੇ ਪੱਧਰ ਤੇ ਅੱਜ ਅ, ਯੂਨੀਵਰਸਿਟੀਆਂ, ਕਾਲਜ ਜਿਹੜੇ ਆ ਉਹ ਕਬਜ਼ੇ ਵਿੱਚ ਲਏ ਜਾ ਰਹੇ ਹੈਗੇ ਆ। ਅਸੀਂ ਇਹ ਸਮਝਦੇ ਹੈਗੇ ਆ ਵੀ ਇੱਕ ਵਾਈਸ ਚਾਂਸਲਰ ਜਿਹੜਾ ਉਹ ਉਦਯੋਗਪਤੀ ਹੋਊਗਾ ਤੇ ਉਹ ਯੂਨੀਵਰਸਿਟੀ ਨੂੰ ਜਿਹੜਾ ਪ੍ਰਾਈਵੇਟ ਵਾਲੇ ਪਾਸੇ ਲੈ ਕੇ ਜਾਊਗਾ, ਨਾ ਕਿ ਸਰਕਾਰੀ ਕਰਨ ਵਾਲੇ ਪਾਸੇ। ਤੁਸੀਂ ਦੇਖੋ, ਨਿਯਮ ਇਹ ਕਹਿੰਦੇ ਹੈਗੇ ਆ ਵੀ ਜਿਹੜਾ ਪ੍ਰੋਫੈਸਰ ਆ, ਦਸ ਸਾਲ ਦਾ ਉਹਦਾ ਤਜਰਬਾ ਹੋਵੇ ਤੇ ਉਹਨੇ ਸਿੱਖਿਆ ਦੇ ਵਿੱਚ ਚੰਗੇ ਜਿਹੜੇ ਮ, ਮਾਹਿਰ ਹੋਣ, ਉਹਨੂੰ ਜਿਹੜਾ ਵਾਈਸ ਚਾਂਸਲਰ ਲਾਇਆ ਜਾਣਾ ਚਾਹੀਦਾ ਹੈਗਾ। ਇਹ ਜਿਹੜਾ ਖਰੜਾ ਲੈ ਕੇ ਆਏ ਆ, ਇਹਨੂੰ ਜਿਹੜੀ ਨਿਯੁਕਤੀ ਆ ਉਹਦੇ ਵਿੱਚ ਬਹੁਤ ਸਾਰੀ ਤਬਦੀਲੀਆਂ ਇਹ ਲੈ ਕੇ ਆਏ ਹੈਗੇ ਆ, ਉਸ ਦਾ ਅਸੀਂ ਵਿਰੋਧ ਕਰਦੇ ਆ। ਤਾਂ ਹੀ ਅੱਜ ਜਿਹੜੀ ਅਸੀਂ ਖਰੜੇ ਦੀਆਂ ਕਾਪੀਆਂ ਨੂੰ ਸਾੜਿਆ ਹੈਗਾ ਤੇ ਪੰਜਾਬ ਸਟੂਡੈਂਟ ਯੂਨੀਅਨ ਲਗਾਤਾਰ ਸਿੱਖਿਆ ਨੀਤੀ ਵੀਹ ਸੌ ਵੀਹ ਦੇ ਵਿਰੋਧ ਦੇ ਵਿੱਚ ਬੋਲਦੀ ਰਹੀ ਆ ਤੇ ਖਰੜਾ ਰਹੀ ਪੰਜਾਬ ਦੇ ਵਿੱਚ, ਸਟੇਟ ਦੇ ਵਿੱਚ ਕਿਤੇ ਵੀ ਇਹ ਲਾਗੂ ਨਹੀਂ ਹੋਣਾ।
ਇਹਦਾ ਕੀ ਨੁਕਸਾਨ ਕੀ ਹੈ ਜੀ?
ਨੁਕਸਾਨ ਇਹ ਹੈ ਜੀ, ਜਿਹੜਾ ਐਜੂਕੇਸ਼ਨ ਜਿਹੜੀ ਅਸੀਂ ਅ, ਸਰਕਾਰੀ ਕਹਿੰਦੇ ਹੈਗੇ ਆ, ਜਿਹੜਾ ਵਾਈਸ ਚਾਂਸਲਰ ਦੇ ਜਿਹੜਾ ਯੂਜੀਸੀ ਆ ਗ੍ਰਾਂਟ ਪਹਿਲਾਂ ਸਰਕਾਰ ਜਿਹੜੇ ਸਰਕਾਰ ਕੋਲੋਂ ਗ੍ਰਾਂਟ ਲੈ ਕੇ ਯੂਨੀਵਰਸਿਟੀ ਨੂੰ ਜਿਹੜਾ ਪ੍ਰੋਵਾਈਡ ਕਰਾਉਂਦੇ ਗਿਆ, ਯੂਨੀਵਰਸਿਟੀ ਜਿਹੜੀ ਉਹ ਅੱਗੇ ਕਾਲਜਾਂ ਨੂੰ ਪ੍ਰੋਵਾਈਡ ਕਰਾਉਂਦੇ ਹੈਗੇ ਆ। ਮਤਲਬ ਕਿ ਯੂਜੀਸੀ ਦੇ ਵਿੱਚੋਂ ਜਿਹੜਾ ਉਹ ਅ, ਜਿਹੜਾ ਗ੍ਰਾਂਟ ਕਮਿਸ਼ਨ ਆ, ਉਹ ਉਹਦੇ ਵਿੱਚ ਅ, ਕੇਂਦਰ ਸਰਕਾਰ ਘੁਸਪੈਠ ਕਰਕੇ ਆਪਦੇ ਬੰਦੇ ਤੋਂ ਨੈ- ਅ, ਤਾਇਨਾਤ ਕਰਵਾ ਕੇ ਸਿੱਧੇ ਤੌਰ ਤੇ ਕਬਜ਼ਾ ਐਜੂਕੇਸ਼ਨ ਤੇ ਕਰਨਾ ਚਾਹੁੰਦੇ ਹੈਗੇ ਆ। ਇਸ ਲਈ ਅਸੀਂ ਇਹਦਾ ਵਿਰੋਧ ਕਰਦੇ।
ਤੁਹਾਡਾ ਨਾਮ?
ਮੇਰਾ ਨਾਮ ਕਮਲਜੀਤ ਹੈ, ਪੰਜਾਬ ਸਟੂਡੈਂਟ ਯੂਨੀਅਨ ਜ਼ੋਨ ਬਠਿੰਡਾ।
ਖਰੜਾ ਸਾੜਿਆ ਗਿਆ ਜੀ, ਕੀ ਲੋੜ ਪਈ ਤੇ ਕਿਉਂ ਸਾੜਿਆ ਗਿਆ ਜੀ?
ਇਹ ਜੀ ਜਿਹੜਾ ਖਰੜਾ ਹੈਗਾ, ਯੂਜੀਸੀ ਨੇ ਖਰੜਾ ਲਾਗੂ ਕੀਤਾ, ਜਿਹਦੇ ਵਿੱਚ ਕੁਝ ਚੀਜ਼ਾਂ ਲੈ ਕੇ ਆਏ ਆ। ਜਿਵੇਂ ਪਹਿਲੇ ਸਭ ਪਹਿਲਾਂ ਗੱਲ ਕੀਤੀ ਹੈ ਕਿ ਇਹਦੇ 'ਚ ਜਿਹੜੇ ਵਾਈਸ ਚਾਂਸਲਰ ਦੀ ਨਿਯੁਕਤੀ ਦੇ ਜਿਹੜੇ ਨਿਯਮ ਕਾਨੂੰਨ ਹੈ, ਜਿਹੜੇ ਪਹਿਲਾਂ ਨਿਯਮ ਕਾਨੂੰਨ ਇਹ ਕਹਿੰਦੇ ਸੀ ਕੋਈ ਸਿੱਖਿਆ ਸ਼ਾਸਤਰੀ ਹੋਣਾ ਚਾਹੀਦਾ ਜਾਂ ਦਸ ਸਾਲ ਪ੍ਰੋਫੈਸਰ ਹੋਣਾ ਚਾਹੀਦਾ, ਉਹ ਨਿਯਮ ਇਹਨਾਂ ਨੇ ਚੇਂਜ ਕਰਕੇ ਉਹ 'ਚੋਂ ਜਿਹੜੀ ਸ਼ਰਤ ਹੈਗੀ ਉਹ ਹਟਾ ਕੇ ਹਟਾ ਦਿੱਤੀ ਹੈਗੀ ਆ। ਤੇ ਉਹ ਸ਼ਰਤ ਹਟਾਉਣ ਨਾਲ ਹੁਣ ਇਹ ਉਦਯੋਗਪਤੀਆਂ ਲਈ, ਵੱਡੇ ਵੱਡੇ ਘਰਾਣਿਆਂ ਲਈ ਜਿਹੜਾ ਰਾਹ ਪੱਧਰਾ ਜਿਹੜਾ ਹੋ ਗਿਆ ਹੋ ਗਿਆ ਹੈਗਾ ਵਾਈਸ ਚਾਂਸਲਰ ਬਣਨ ਦਾ। ਜੇਕਰ ਇਹੋ ਜਿਹੇ ਉਦਯੋਗਪਤੀ ਜਾਂ ਵੱਡੇ ਵੱਡੇ ਘਰਾਣੇ ਲੋਕ ਹੈਗੇ ਜਿਹੜੇ ਵਾਈਸ ਚਾਂਸਲਰ ਲੱਗਣਗੇ ਤਾਂ ਫਿਰ ਸਿੱਖਿਆ ਨੂੰ ਆਪਦੇ ਮਾਰਕੀਟ ਪ੍ਰੋਡਕਟ ਵਾਂਗੂ ਜਿਹੜਾ ਉਹ ਵਰਤਣਗੇ। ਇਸ ਦੇ ਨਾਲ ਹੀ ਵਾਈਸ ਚਾਂਸਲਰ ਨਾਲ ਇਹਨਾਂ ਜਿਹੜੀ ਕੰਟਰੈਕਟ ਠੇਕੇ ਦੇ ਆਧਾਰ ਤੇ ਜਿਹੜੀ ਭਰਤੀ ਹੈਗੀ ਆ, ਉਹ ਪਹਿਲਾਂ ਜਿਹੜੀ ਦਸ ਪਰਸੈਂਟ ਸੀਗਾ, ਮਤਲਬ ਕਿ ਕੁੱਲ ਜਿਹੜੀਆਂ ਅਸਾਮੀਆਂ ਨੇ ਉਹ ਦਸ ਪਰਸੈਂਟ ਦੇ ਹਿਸਾਬ ਨਾਲ ਜੇ ਠੇਕੇ ਤੇ ਅਧਿਆਪਕ ਉਹ ਰੱਖੇ ਜਾ ਸਕਦੇ ਸੀ, ਪ੍ਰੋਫੈਸਰ ਰੱਖੇ ਜਾ ਸਕਦੇ ਸੀ। ਪਰ ਜਿਹੜੀ ਉਹ ਵੀ ਜਿਹੜੀ ਦਸ ਪਰਸੈਂਟ ਵਾਲੀ ਸ਼ਰਤ ਆ ਜਿਹੜੀ, ਉਹ ਵੀ ਇਹਨਾਂ ਨੇ ਹੁਣ ਹਟਾ ਦਿੱਤੀ ਹੈਗੀ ਆ। ਹੁਣ ਉਹ ਠੇਕੇ ਆਧਾਰਿਤ ਲਈ ਰਾਹ ਪੱਧਰਾ ਕਰ ਦਿੱਤਾ ਹੈਗਾ। ਹੁਣ ਮਤਲਬ ਕਿ ਸੌ ਪਰਸੈਂਟ ਵੀ ਜਿਹੜਾ ਠੇਕੇ ਦੇ ਆਧਾਰ ਤੇ ਭਰਤੀ ਕੀਤੀ ਜਾ ਸਕਦੀ ਆ। ਇਸ ਦਾ ਇਸ ਤੋਂ ਸਾਨੂੰ ਸਿੱਧਾ ਸਿੱਧਾ ਪਤਾ ਲੱਗਦਾ ਹੈ ਕਿ ਸਰਕਾਰ ਦੀ ਕੀ ਮਨਸ਼ਾ ਹੈ। ਸਰਕਾਰ ਦੀ ਮਨਸ਼ਾ ਪੱਕੀ ਭਰਤੀ ਦੀ ਨਹੀਂ, ਕਿ ਆਉਣ ਵਾਲੇ ਸਮੇਂ 'ਚ ਠੇਕੇ ਆਧਾਰਿਤ ਜਿਹੜੀ ਭਰਤੀ ਉਹ ਕੀਤੀ ਜਾਣੀ ਹੈ। ਦੂਜਾ ਜਿਹੜਾ ਹੋ ਸਕਦਾ ਆਉਣ ਵਾਲੇ ਸਮੇਂ 'ਚ ਵਾਈਸ ਚਾਂਸਲਰ ਵੀ ਜਿਹੜਾ ਠੇਕੇ ਦੇ ਆਧਾਰ ਤੇ ਲਾਇਆ ਜਾ ਸਕਦਾ ਹੈ।
ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਜਿਹੜੀ ਮੰਗ ਕਰਦੇ ਹਾਂ, ਜਿਹੜੀ ਯੂਜੀਸੀ ਨੇ ਖਰੜਾ ਖਰੜਾ ਲਾਗੂ ਕੀਤਾ ਹੈ, ਇਹ ਰੱਦ ਹੋਣਾ ਚਾਹੀਦਾ ਕਿ ਤੇ ਜਿਹੜਾ ਵਾਈਸ ਚਾਂਸਲਰ ਦੀ ਨਿਯੁਕਤੀ ਜਿਹੜੀਆਂ ਪਹਿਲੀਆਂ ਸ਼ਰਤਾਂ ਸੀਗੀਆਂ ਉਸ ਨੂੰ ਲਾਗੂ ਕੀ ਰੱਖਣਾ ਚਾਹੀਦਾ। ਜਿਵੇਂ ਕੋਈ ਸਿੱਖਿਆ ਸ਼ਾਸਤਰੀ ਹੋਵੇ, ਉਸ ਨੂੰ ਵਾਈਸ ਚਾਂਸਲਰ ਲਾਇਆ ਜਾਣਾ ਚਾਹੀਦਾ।
ਤੁਹਾਡਾ
ਠੇਕੇ ਆਧਾਰਿਤ ਭਰਤੀ ਆ ਜਿਹੜੀ ਉਹ ਬੰਦ ਹੋਣੀ ਚਾਹੀਦੀ ਹੈ। ਇਹ ਸਭ ਕੁਝ ਹੋਣਾ ਚਾਹੀਦਾ।
ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਦਿਲਕਰਨ ਸਿੰਘ ਆ, ਮੈਂ ਐਮ ਆਰ ਕਾਲਜ ਸਰਕਾਰੀ ਕਾਲਜ ਕਾਲਜ ਕਮੇਟੀ ਦਾ ਪ੍ਰਧਾਨ ਹੈਗਾ ਜੀ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।